ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਹਾਰਟਾ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦਾ ਸਵੇਰੇ ਸਕੂਲ ਖੁੱਲ੍ਹਣ ਤੇ ਪਤਾ ਲੱਗਾ। ਇਸ ਬਾਰੇ ਸਕੂਲ ਅਧਿਆਪਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਰਾਂ ਵੱਲੋਂ ਸਕੂਲ ਦੇ ਦਫ਼ਤਰ ਦੇ ਗੇਟ ਦੀ ਭੰਨਤੋੜ ਕਰਕੇ DVR, ਕੈਮਰੇ, ਮਿਊਜ਼ਿਕ ਸਿਸਟਮ ਆਦਿ ਚੋਰੀ ਕਰ ਲਿਆ ਹੋਇਆ ਸੀ ਤੇ ਦਫ਼ਤਰ ਦੇ ਰਿਕਾਰਡ ਦੀ ਵੀ ਫਰੋਲਾ ਫਰਾਲੀ ਕੀਤੀ ਹੋਈ ਸੀ। ਉਨ੍ਹਾਂ ਦੱਸਿਆ ਕਿ ਕਰੀਬ 10 ਤੋਂ 12 ਹਜ਼ਾਰ ਰੁਪਏ ਦਾ ਚੋਰਾਂ ਵੱਲੋਂ ਨੁਕਸਾਨ ਕੀਤਾ ਗਿਆ। ਇਸ ਤਰ੍ਹਾਂ ਹੋ ਰਹੀਆਂ ਚੋਰੀਆਂ ਕਾਰਨ ਇਲਾਕੇ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਪੁਲਿਸ ਦੀ ਗਸ਼ਤ ਵਧਾਈ ਜਾਵੇ।
ਹੋਇਆ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਸਵੇਰੇ 7:13 ਮਿੰਟ ਤੇ ਮੈਨੂੰ ਮੇਰੇ ਸਫਾਈ ਕਰਮਚਾਰੀ ਨੇ ਕਾਲ ਕੀਤੀ ਕਿ ਮੈਡਮ ਜੀ, ਦਫ਼ਤਰ ਦਾ ਜਿਹੜਾ ਦਰਵਾਜ਼ਾ ਹੈਗਾ ਨਾ, ਉਹ ਵਿੰਗਾ ਹੋਇਆ, ਧੱਕਾ ਮੁੱਕੀ ਕਾਫੀ ਹੋਈ ਆ। ਮੈਂ ਇਹਨਾਂ ਨੂੰ ਦੇਖਿਆ, ਮੈਂ ਇਹਨਾਂ ਨੂੰ ਕਿਹਾ ਕਿ ਥੋੜ੍ਹਾ ਅੰਦਰ ਜਾ ਕੇ ਦੇਖੋ। ਫਿਰ ਇਹ ਡਰ ਗਏ ਸੀ ਇੱਕਦਮ। ਫਿਰ ਜਦੋਂ ਮੈਂ 7:40 ਮਿੰਟ 'ਤੇ ਸਕੂਲ ਤੇ ਆ ਕੇ ਦੇਖਿਆ ਤੇ DVR, monitor, CCTV camera ਇੱਕ ਜਿਹੜਾ ਕਿਚਨ ਦੇ ਕੋਲ ਲੱਗਾ ਹੈਗਾ, ਉਹ ਵੀ ਨਹੀਂ ਹੈਗਾ। ਸਾਊਂਡ ਸਿਸਟਮ ਜਿਹਦੇ ਨਾਲ ਕਿ ਅਸੀਂ ਬੱਚਿਆਂ ਦੀ ਪ੍ਰੇਅਰ ਕਰਾਉਂਦੇ ਆ, ਉਹ ਵੀ ਨਹੀਂ ਹੈਗਾ। ਕਾਫੀ ਜਾਣੀ ਕਿ ਨੁਕਸਾਨ ਕਰ ਗਏ ਆ। ਅਲਮਾਰੀਆਂ ਦਾ ਜਿਹੜਾ ਰਿਕਾਰਡ ਆ, ਕਾਫੀ ਬਿਖਰਾਰ ਕੇ ਚਲੇ ਗਏ ਹੈਗੇ।
ਇੱਥੇ ਕੋਈ ਰਾਤ ਨੂੰ ਚੌਂਕੀਦਾਰ ਵਗੈਰਾ ਵੀ ਹੁੰਦਾ ਕਿ ਨਹੀਂ?
ਨਹੀਂ ਸਰ, ਚੌਂਕੀਦਾਰ ਦਾ ਅਰੇਂਜਮੈਂਟ ਨਹੀਂ ਹੈਗਾ ਤੇ ਬਸ ਸਾਨੂੰ ਉੱਦਾਂ ਸਵੀਪਰ ਹੀ ਪ੍ਰੋਵਾਈਡ ਕੀਤੇ ਆ।
ਕੀ ਚੌਂਕੀਦਾਰ ਇੱਥੇ ਹੈਗਾ, ਮਤਲਬ ਕਿ ਸਰਕਾਰੀ ਮਿਲਦਾ ਆ ਜਾਂ ਨਹੀਂ ਮਿਲਦਾ?
ਸਰ, ਮੈਨੂੰ ਤਾਂ ਲੱਗਦਾ ਵੱਡੇ ਸਕੂਲਾਂ ਨੂੰ ਉਹਨਾਂ ਨੇ ਦਿੱਤੇ ਹੋਏ ਆ, ਗਾਰਡ ਵੀ ਦਿੱਤੇ ਹੋਏ ਆ, ਚੌਂਕੀਦਾਰ ਵੀ, ਪਰ ਪ੍ਰਾਇਮਰੀ ਸਕੂਲਾਂ ਵਾਸਤੇ ਹਜੇ ਨਹੀਂ ਅਰੇਂਜਮੈਂਟ ਕੀਤਾ ਹੈਗਾ।
ਠੀਕ ਹੈ। ਤੁਹਾਨੂੰ ਸਭ ਤੋਂ ਪਹਿਲਾਂ ਮਤਲਬ ਦੱਸਿਆ ਕਿਹਨੇ ਹੈ ਕਿ ਸਫਾਈ ਕਰਮਚਾਰੀ ਪਹਿਲਾਂ ਆਉਂਦਾ ਹੈ?
ਹਾਂਜੀ, ਇਹ ਪਹਿਲਾਂ ਆਉਂਦੇ ਆ, ਪਹਿਲਾਂ ਸਕੂਲ ਖੋਲ੍ਹਦੇ ਆ, ਸਫਾਈ ਵਗੈਰਾ ਕਰਦੇ ਹੈਗੇ। ਇਹਨਾਂ ਦਾ ਸਵੇਰੇ 7:13 ਮਿੰਟ ਤੇ ਮੈਨੂੰ ਕਾਲ ਆਈ ਸੀ।
ਠੀਕ ਹੈ। ਨੁਕਸਾਨ ਕਿੰਨਾ ਹੋਇਆ, ਆਈਡੀਆ?
ਨੁਕਸਾਨ ਸਰ ਫਿਰ ਵੀ 10-12 ਹਜ਼ਾਰ ਦੇ ਕਰੀਬ ਹੋ ਗਿਆ। ਸਿਰਫ ਅਜੇ ਸਾਡਾ ਦਫ਼ਤਰ ਹੀ ਟੱਚ ਕੀਤਾ ਆ, ਜਿੱਧਰ ਕਿ ਕੰਪਿਊਟਰ ਪਏ ਆ ਜਾਂ ਸਾਡੇ ਗੈਸ ਸਿਲੰਡਰ ਪਏ ਆ, ਉਹ ਨਹੀਂ ਹਜੇ ਟੱਚ ਕੀਤਾ।
ਠੀਕ ਹੈ।
ਹਾਂਜੀ।
ਠੀਕ।